ਅ, ਜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਇੱਕ ਅ, ਫਰੀਦਕੋਟ ਪੁਲਿਸ, ਪੰਜਾਬ ਪੁਲਿਸ ਦੀ ਇੱਕ ਕਾਫੀ ਵੱਡੀ ਮੈਂ ਸਕਸੈਸ ਇਹਨੂੰ ਮੰਨਾਂਗੀ ਕਿ ਇੱਕ ਦਸ ਕਰੋੜ ਦੀ ਜਿਹੜੀ ਇੱਕ ਐਕਸਟੋਰਸ਼ਨ ਮਨੀ ਡਿਮਾਂਡ ਕੇਸ ਸੀ, ਉਹਨੂੰ ਅ, ਪੰਜਾਬ police, faridkot police along with the cooperation of other teams as well, ਉਹਨਾਂ ਨੇ ਬਹੁਤ ਹੀ ਇੱਕ ਰਿਕਾਰਡ ਟਾਈਮ 'ਚ ਉਸ ਬਲਾਈਂਡ ਕੇਸ ਨੂੰ ਟਰੇਸ ਕੀਤਾ ਔਰ ਇਹਦੇ ਵਿੱਚ ਚਾਰ ਜਿਹੜੇ ਬੰਦੇ ਸੀ ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ and in less than twenty four hours ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ। ਔਰ ਇਹਦੇ ਡਿਟੇਲਸ ਇਹ ਹੈਗੇ ਕਿ ਅ, ਜਿਹੜੀ ਸਾਡੀ ਟੀਮ ਹੈ ਉਹਨੂੰ ਇੱਕ ਇਨਫੋਰਮੇਸ਼ਨ ਆਈ ਫਰੋਮ ਕੰਪਲੇਨੈਂਟ ਹੈ ਇਹਦੇ ਵਿੱਚ ਕਿਸ਼ਨ ਕੁਮਾਰ। ਇਹਨਾਂ ਨੇ ਫਰੀਦਕੋਟ ਪੁਲਿਸ ਨੂੰ ਕੰਟੈਕਟ ਕੀਤਾ ਕਿ ਇੱਕ ਹਫਤੇ ਸੇ ਉਹਨਾਂ ਕੋਲੋਂ ਕੁਝ ਮੈਸੇजेस ਆ ਰਹੇ हैं, कुछ ऑडियो मैसेजेस आ रहे हैं एंड उनसे दस ਕਰੋੜ ਰੁਪਏ ਕੀ ਇੱਕ ਫਿਰੌਤੀ ਮੰਗੀ ਜਾ ਰਹੀ ਹੈ, ਜਿਹਦੇ 'ਚ ਅ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਹ ਪੈਸੇ ਦਿਓ, ਨਹੀਂ ਤੇ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਸੋ ਅ, ਜਦੋਂ ਉਹਨਾਂ ਨੇ ਉਸ ਨੰਬਰ ਨਾਲ ਇੰਗੇਜ ਕਰਨਾ ਸਟਾਰਟ ਕੀਤਾ ਤੇ ਉਹਨੂੰ ਟਰੇਸ ਕਰਦੇ ਕਰਦੇ, ਫੋਲੋ ਕਰਦੇ ਕਰਦੇ ਉਹ ਫਿਰ ਇੱਥੇ ਫਰੀਦਕੋਟ ਪਹੁੰਚੇ। ਇੱਥੇ ਫਰੀਦਕੋਟ ਪਹੁੰਚ ਕੇ ਫਾਈਨਲੀ ਫਿਰ ਉਹਨਾਂ ਨੇ ਅ, ਜੋ ਹੈ ਸਾਡੇ ਨਾਲ ਕੰਟੈਕਟ ਕੀਤਾ and then we started working on it, and uh, our uh, teams le- uh, the supervision of our S P Jasmeet ji, S P Kotkapura Jatinder ji ਦੀ ਜਿਹੜੀ ਟੀਮਾਂ ਹੈਗੀ, C I A the team, special branch, special cell, ਸਾਰਿਆਂ ਨੇ ਇਹ 'ਚ ਟੈਕਨੀਕਲ ਸੈੱਲ ਵੈਰੀ ਇੰਪੋਰਟੈਂਟਲੀ, ਤੇ ਇਹਨਾਂ ਨੇ ਕਾਫੀ ਇਹ 'ਚ ਮਿਹਨਤ ਕਰਕੇ ਔਰ ਇਹ ਪੂਰਾ ਜਿਹੜਾ ਕੇਸ ਹੈ ਔਰ ਕਨਸਪੀਰੇਸੀ ਹੈ ਇਹਨੂੰ ਅਨਰੈਵਲ ਕੀਤਾ। ਇਹ 'ਚ I would also like to specifically mention the contribution of Bathinda police team ਕਿ ਉਹਨਾਂ ਨੇ ਵੀ ਬੈਕ ਐਂਡ ਤੇ ਸਾਨੂੰ ਬਹੁਤ ਕੋਆਪਰੇਟ ਕੀਤਾ ਔਰ ਕਿਉਂਕਿ ਇਹ ਓਵਰਨਾਈਟ ਰੇਡਸ ਚਲੀ ਹੈ, ਓਵਰਨਾਈਟਸ ਅਸੀਂ ਇਹਨੂੰ ਬੰਦਿਆਂ ਨੂੰ ਟ੍ਰੇਸ ਕੀਤਾ ਟਰੇਸ ਕੀਤਾ, ਫੋਲੋ ਅਪ ਕੀਤਾ ਔਰ ਫਾਈਨਲੀ ਫਿਰ ਅਸੀਂ ਚਾਰ ਦੋਸ਼ੀਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ, ਜਿਨ੍ਹਾਂ ਦੇ ਡਿਟੇਲਸ ਹੈਗੇ ਰਾਕੇਸ਼ ਕੁਮਾਰ ਪੁੱਤਰ ਲਾਲਚੰਦ, ਵਾਸੀ ਫਰੀਦਕੋਟ। ਇਹਦੀ ਅਹ, ਜਿਹੜੀ ਸਿਸਟਰ ਹੈਗੀ ਨਿਧੀ, she has also been rounded up. ਇਹ ਵੀ ਕੋਟਕਪੁਰੇ ਦਾ ਇਹਦਾ ਪਰਮਨੈਂਟ ਐਡਰੈਸ ਹੈ। ਇਸ ਤੋਂ ਇਲਾਵਾ ਦੋ ਹੋਰ ਬੰਦੇ ਅਰੈਸਟ ਹੋਏ ਨੇ, ਜਿਨ੍ਹਾਂ ਦਾ ਨਾਮ ਹੈਗਾ ਪਵਨ ਔਰ ਨਿਖਿਲ। ਨਿਖਿਲ ਇਹ ਜਿਹੜਾ ਹੈਗਾ ਬੰਦਾ, ਇਹ ਕ੍ਰਿਮੀਨਲ ਮਾਈਂਡਡ ਬੰਦਾ ਹੈ। ਇਹਦਾ ਵੀ ਐਡਰੈਸ ਇਧਰ ਮੁਹੱਲਾ ਖੋਖਰਾ ਵਾਲਾ ਫਰੀਦਕੋਟ ਦਾ ਹੀ ਹੈ ਔਰ ਇਹ ਨਿਖਿਲ ਅਭੀ ਕੁਝ ਟਾਈਮ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ, ਆਲਮੋਸਟ ਵਨ ਮੰਥ ਬੈਕ, ਔਰ ਇਹ ਤੇ ਪ੍ਰੀਵੀਅਸ ਐਫ ਆਈ ਆਰ ਹੈ, F I R number seventy four dated ਅੱਠ ਮਾਰਚ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸਤਾਸੀ, ਪੰਜ ਸੌ ਛੇ ਆਈ ਪੀ ਸੀ, ਥਾਣਾ ਸਿਟੀ ਫਰੀਦਕੋਟ। ਸੋ ਜਦੋਂ ਇਹ ਨਿਖਿਲ ਅ, ਬਾਹਰ ਆਇਆ, ਸੋ ਦਿਸ ਐਂਟਾਇਰ ਕਨਸਪੀਰੇਸੀ, ਇਹ ਨਿਧੀ, ਰਾਕੇਸ਼, ਇਹਨਾਂ ਨੇ ਮਿਲ ਕੇ ਇਹ ਕਨਸਪੀਰੇਸੀ ਬਣਾਈ ਔਰ ਇਹਨਾਂ ਨੇ ਨਿਖਿਲ ਨਾਲ ਟਾਈ ਅਪ ਕੀਤਾ ਕਿਉਂਕਿ Nikhil had a previous, what you would say, a record.
ਜੇ 'ਚ ਇਹ ਤੇ ਪਹਿਲਾਂ ਵੀ ਇਸ ਟਾਈਪ ਦਾ ਇੱਕ ਪਰਚਾ ਸੀ, ਤਾਂ ਇਹਨਾਂ ਨੇ ਪੂਰੀ ਕਨਸਪੀਰੇਸੀ ਕਰਕੇ ਕ੍ਰਿਸ਼ਨ ਕੁਮਾਰ ਨੂੰ ਟਾਰਗੇਟ ਕੀਤਾ ਔਰ ਉਹਨੂੰ ਇਹ ਇਹਨਾਂ ਨੇ ਅ, ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ, ਜਿਹਨੂੰ ਜਿਨ ਇਨ ਚਾਰਾਂ ਨੂੰ ਅਸੀਂ ਰਾਉਂਡ ਅਪ ਕਰ ਚੁੱਕੇ ਨੇ। So this is the case.
ਕੌਣ
ਮੈਡਮ, ਜਿਸ ਤਰ੍ਹਾਂ ਜਾਣਕਾਰੀ ਮਿਲੀ ਕਿ ਇਹਨਾਂ ਨੂੰ ਕੋਟਕਪੂਰਾ ਵੀ ਬੁਲਾਇਆ ਗਿਆ ਸੀਗਾ, ਕਿਸ ਪਰਪਸ ਲਈ ਇਹਨਾਂ ਨੂੰ ਕੋਟਕਪੂਰਾ ਬੁਲਾਇਆ ਗਿਆ ਸੀ ਔਰ ਉੱਥੇ ਉਹਨਾਂ ਦੀ ਕੀ ਗੱਲਬਾਤ ਹੋਈ ਹੈ?
ਜੀ, ਇਹ ਜਿਹੜੀ ਸਾਰੀ ਕੀ ਸਾਰੀ ਇਹ ਚੱਲਦੀ ਪਈ ਸੀ, ਇਹ ਵਨ ਵੀਕ ਲੌਂਗ ਇਹ ਹੈਗਾ ਇਨਸੀਡੈਂਟ ਔਰ ਜਦੋਂ ਇਸ ਟਾਈਪ ਦੇ ਕੇਸਿਸ ਹੁੰਦੇ ਹੈ ਤਾਂ ਇੱਕ ਨੈਗੋਸ਼ੀਏਸ਼ਨਸ, ਇੱਕ ਟਰੈਪਸ, ਇਸ ਟਾਈਪ ਦਾ ਪੂਰਾ ਇੱਕ ਅ, ਉਹ ਚੱਲਦਾ ਹੈ। ਸੋ ਉਸੀ ਲੜੀ ਦੇ ਤਹਿਤ ਇਹ ਟ੍ਰੇਲ ਕਰਤੇ ਕਰਤੇ ਇਹਨਾਂ ਨੂੰ ਇੱਥੇ ਕੋਟਕਪੂਰਾ ਬੁਲਾਇਆ ਇਨ ਚਾਰਾਂ ਦੋਸ਼ੀਆਂ ਨੇ, ਕਿਉਂਕਿ ਇਹ ਸਾਰੇ ਇੱਥੇ ਹੀ ਬਿਲੋਂਗ ਕਰਦੇ ਨੇ। So they would have wanted to get the money exchanged here. ਜਿਹੜੀ ਇਹਨਾਂ ਨੇ ਫਿਰੌਤੀ ਮੰਗੀ ਸੀ ਕਿ ਇੱਧਰ ਇਹ ਪੈਸੇ ਦਾ ਐਕਸਚੇਂਜ ਸ਼ਾਇਦ ਇਹ ਕਰਾਉਣਾ ਚਾਹੁੰਦੇ ਸੀ, ਤਾਂ ਇਹਨਾਂ ਨੇ ਫਿਰ ਆ ਕੇ ਜਿਹੜੇ ਕੰਪਲੇਨੈਂਟਸ ਨੇ, ਮੁਦਈ ਨੇ, ਇਹਨਾਂ ਨੇ ਸਾਡੇ ਨਾਲ ਟਾਈ ਅਪ ਕੀਤਾ and then we cracked the case and rounded up.
ਨਾਂ ਤੇ ਫਿਰੌਤੀ ਮੰਗਦੇ ਸੀ?
ਅ, ਜੀ, ਇਹ ਜਿਹੜੇ ਸਾਰੇ ਕੇ ਸਾਰੇ ਡਿਟੇਲਸ ਹੈ, ਇਹ ਅੱਜ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤਾਂ ਫਿਰ ਅਸੀਂ ਇਹ ਕਲੀਅਰ ਕਰਾਂਗੇ, ਬਟ ਇਹ ਫਰਸਟ ਟਾਈਮਰਸ ਨੇ ਸਾਰੇ। ਅਦਰ ਦੈਨ ਨਿਖਿਲ, ਇਨ ਤਿੰਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਬਟ ਯੈਸ, ਨਿਧੀ ਜੋ ਹੈ ਪ੍ਰੀਵੀਅਸਲੀ ਇਹ ਹਰਿਆਣਾ 'ਚ ਪਹਿਲੇ ਕੰਮ ਕਰਦੀ ਸੀ ਔਰ ਜਿੱਥੇ ਇਹ ਕੰਪਲੇਨੈਂਟ ਹੈ, ਇਹਨਾਂ ਦਾ ਬੈਕ ਐਂਡ ਤੇ ਕੀ ਇੰਟਰਸਟ ਹੈ, ਕੀ ਨਹੀਂ, ਕਿਵੇਂ ਉੱਥੇ ਇਹ ਪਹੁੰਚੀ, ਕਿਵੇਂ ਇਹਨੇ ਅ, ਇਹ ਕੰਪਲੇਨੈਂਟ ਨੂੰ ਆਈਡੈਂਟੀਫਾਈ ਕੀਤਾ ਕਿ ਸਪੈਸ਼ਲੀ ਇਹਨਾਂ ਨੂੰ ਹੀ ਕਿਉਂ ਅਸੀਂ ਇਹਨਾਂ ਨੇ ਟਾਰਗੇਟ ਕੀਤਾ, ਉਹ ਸਾਨੂੰ ਹੁਣ ਰਿਮਾਂਡ 'ਚ ਪਤਾ ਚੱਲੇਗਾ।
ਕ੍ਰਿਸ਼ਨ ਕੁਮਾਰ ਕੌਣ ਹੈ?
ਜੀ, ਕ੍ਰਿਸ਼ਨ ਕੁਮਾਰ ਜਿਹੜੇ ਹੈ, ਇਹ ਇੱਕ ਬਿਜ਼ਨਸਮੈਨ ਨੇ। ਇਹਨਾਂ ਦਾ ਪਰਮਨੈਂਟ ਐਡਰੈਸ ਪੰਚਕੂਲੇ ਦਾ ਹੈਗਾ, ਇਹਨਾਂ ਦੇ ਬਿਜ਼ਨਸ ਇੰਟਰਸਟ ਉੱਥੇ ਹਰਿਆਣਾ ਨੇ। By Faridkot Police, in which ਚਾਰਾਂ ਜਿਹੜੇ ਦੋਸ਼ੀ ਹੈਗੇ ਉਹ ਆਈਡੈਂਟੀਫਾਈ ਵੀ ਹੋਏ ਔਰ ਰਾਉਂਡ ਅਪ ਵੀ ਹੋਏ।
ਫਿਰੌਤੀ ਕਿਸ ਤਰੀਕੇ ਮੰਗੀ ਗਈ ਸੀ, ਫੋਨ ਤੇ ਜਾਂ ਕੋਈ ਕਿਸ ਤਰ੍ਹਾਂ?
ਇਹ ਫੋਨ ਤੇ ਇਹਨਾਂ ਨੇ ਫਿਰੌਤੀ ਮੰਗੀ ਸੀ। ਜਿਵੇਂ ਇੱਕ ਮੈਸੇਜ ਹੁੰਦਾ ਹੈ, ਸਿੰਗਲ ਵਿਊ ਮੈਸੇਜ ਸਾਰਿਆਂ ਨੂੰ ਪਤਾ ਹੁੰਦਾ ਹੈ, ਤੋ WhatsApp ਤੇ ਇਹਨੂੰ ਮੈਸੇਜ ਕਰਦੇ ਸੀ, ਜਿਹੜਾ ਉਹ ਦੇਖਦੇ ਸੀ ਔਰ ਉਹ ਫਿਰ ਹਟ ਜਾਂਦਾ ਸੀ ਮੈਸੇਜ ਉਹਦੇ ਰਾਹੀਂ।